ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅਮਰਜੀਤ ਸਿੰਘ ਕੰਵਰ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ Australia ਦੇ ਮੰਨੇ ਪਰਮੰਨੇ ਸਲਾਹਕਾਰ ਨੇ ਔਰ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ। ਬਹੁਤ ਸਾਰੇ ਵਿਦਿਆਰਥੀ ਫਰਾਡ ਦਾ ਸ਼ਿਕਾਰ ਹੋ ਰਹੇ ਨੇ। ਅਮਰਜੀਤ ਸਿੰਘ ਕੰਵਰ ਦੱਸ ਰਹੇ ਨੇ ਕਿ ਜਿਹੜਾ ਵੀ ਏਜੰਟ ਜਾਂ ਕੰਸਲਟੈਂਟ ਤੁਹਾਡੇ ਕੋਲੋਂ Embassy ਫੀਸ ਮੰਗਦਾ ਹੈ, ਉਹਦੇ ਕੀ ਮਤਲਬ ਨੇ। ਸੋ ਜ਼ਰੂਰ ਸੁਣੋ ਇਸ ਵੀਡੀਓ ਨੂੰ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਅਮਰਜੀਤ ਸਿੰਘ ਹੁਣਾਂ ਨੇ ਸਾਂਝੀ ਕੀਤੀ ਹੈ। ਸੋ ਬਹੁਤ ਸਵਾਗਤ ਹੈ ਜੀ, ਮੈਂ ਚਾਹੂੰਗਾ ਕਰਿਓ ਵਿਸਥਾਰ।
ਤੁਸੀਂ ਵੀ Australia ਫਰਾਡ ਦਾ ਸ਼ਿਕਾਰ ਹੋ ਰਹੇ ਹੋ। ਬਈ Australia ਸਮਝੋ, ਜਿਹੜਾ ਕੰਸਲਟੈਂਟ ਜੈਨੂਅਨਲੀ Australia ਕਰੂਗਾ ਨਾ, ਉਹ ਤੁਹਾਡੇ ਤੋਂ Embassy ਫੀਸ ਨਹੀਂ ਮੰਗਦਾ, ਉਹ ਤੁਹਾਡੇ ਤੋਂ ਫੰਡਾਂ ਦੇ ਪੈਸੇ ਨਹੀਂ ਮੰਗਦਾ, ਉਹ ਤੁਹਾਡੇ ਤੋਂ ਹੋਰ COE ਦੇ ਨਾਮ ਤੇ, ਐਕਸਪੀਰੀਅੰਸ ਦੇ ਨਾਮ ਤੇ ਪੈਸੇ ਨਹੀਂ ਮੰਗਦਾ। ਜੇ ਤੁਹਾਡਾ ਪ੍ਰੋਫਾਈਲ Australia ਲਈ ਹੋਊਗਾ ਤੇ ਅਗਲਾ ਪੂਰੇ ਪੈਕੇਜ ਤੇ ਲਾਉਣ ਦਾ ਦਮ ਰੱਖੂਗਾ। ਪਰ ਇਦਾਂ ਨਹੀਂ ਕਰਦੇ, ਬਹੁਤੇ ਕਰ ਰਹੇ ਨੇ ਤੁਹਾਡੇ ਨਾਲ ਫਰਾਡ। ਇਸ ਲਈ ਬਹੁਤ ਸਾਰੇ ਬੱਚੇ ਜਿਹੜੇ ਫਰਾਡ ਤੋਂ ਬਚਣਾ ਚਾਹੁੰਦੇ ਔਰ ਜਿਹੜੇ ਅਸਲ 'ਚ Australia ਲਈ ਐਲੀਜੀਬਲ ਨਹੀਂ ਹੈਗੇ, ਯੂਕੇ ਉਹਨਾਂ ਨੂੰ ਸ਼ਾਨਦਾਰ ਆਪਸ਼ਨਸ ਦੇ ਸਕਦਾ ਹੈ। ਯੂਕੇ ਪਲੱਸ 2 ਸਟੂਡੈਂਟ ਨੂੰ ਵਿਦਆਊਟ ਆਈਲੈਟਸ ਵੀ ਲਿਜਾ ਸਕਦਾ ਹੈ। ਯੂਕੇ ਪਲੱਸ 2 ਸਟੂਡੈਂਟ 2 ਸਾਲ 'ਚ ਵੀ ਆਪਣੀ ਡਿਗਰੀ ਖਤਮ ਕਰ ਸਕਦਾ ਹੈ ਤੇ top ਅਪ ਪ੍ਰੋਗਰਾਮ 'ਚ ਜਾ ਕੇ 1 ਸਾਲ 'ਚ ਵੀ ਆਪਣੀ ਪੜ੍ਹਾਈ ਖਤਮ ਕਰ ਸਕਦਾ ਹੈ। ਇਹ ਮੈਂ ਪਲੱਸ 2 ਸਟੂਡੈਂਟ ਦੀ ਗੱਲ ਕਰ ਰਿਹਾ। ਜੇ ਉਹਦੇ ਕੋਲ ਆਈਲੈਟਸ ਹੈ ਤਾਂ ਬਹੁਤ ਸ਼ਾਨਦਾਰ ਆਪਸ਼ਨਸ ਉਹਨੂੰ ਮਿਲ ਸਕਦੀਆਂ ਨੇ। ਦੂਜੇ ਪਾਸੇ ਜਿਹੜਾ ਮਾਸਟਰਸ ਲਈ ਜਾਊਗਾ, ਉਹ ਵਿਦਆਊਟ ਆਈਲੈਟਸ ਜਾ ਸਕਦਾ ਹੈ, ਲੰਬੇ ਗੈਪ ਨਾਲ ਜਾ ਸਕਦਾ ਹੈ, ਸਪਾਊਸ ਦੇ ਨਾਲ ਜਾ ਸਕਦਾ ਹੈ। ਤੇ ਜੇ ਬ੍ਰੌਡਵੇ ਨਾਲ ਜਾ ਰਿਹਾ ਤੇ ਵੱਡਾ ਫਾਇਦਾ, ਪੈਸੇ ਸਾਰੇ visa ਲੱਗਣ ਤੋਂ ਬਾਅਦ ਦੇਣੇ ਆ। ਜੀ ਹਾਂ, ਜੇ ਤੁਹਾਡਾ ਪ੍ਰੋਫਾਈਲ Australia ਲਈ ਵੀ ਐਲੀਜੀਬਲ ਹੈ ਤੇ ਉੱਥੇ ਵੀ ਸਾਰੇ ਪੈਸੇ visa ਲੱਗਣ ਤੋਂ ਬਾਅਦ ਲਵਾਂਗੇ, ਸਣੇ Embassy ਫੀਸ, ਜਿਹੜਾ ਕਿ ਸਭ ਤੋਂ ਵੱਡਾ ਫਰਾਡ ਤੁਹਾਡੇ ਨਾਲ ਹੁੰਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਸਮਝਣਾ ਪੈਣਾ। ਫਿਨਲੈਂਡ ਜਾ ਸਕਦਾ ਉਹ ਬੱਚਾ ਜਿਹੜਾ ਸਪਾਊਸ ਦੇ ਨਾਲ ਜਾਣਾ ਚਾਹੁੰਦਾ ਹੈ। ਔਰ ਸਪਾਊਸ ਦੇ ਨਾਲ ਖਾਸੀਅਤ ਕੀ ਹੈ ਵੀ ਇੱਥੇ ਪਲੱਸ 2 ਤੋਂ ਬਾਅਦ ਤੁਸੀਂ ਸਪਾਊਸ ਦੇ ਨਾਲ ਜਾ ਸਕਦੇ ਹੋ। ਬਾਕੀ ਸਾਰੀਆਂ ਕੰਟਰੀਆਂ 'ਚ ਹੁਣ ਤੁਸੀਂ ਸਪਾਊਸ ਨਾਲ ਤਾਂ ਜਾ ਸਕਦੇ ਹੋ ਜੇ ਤੁਸੀਂ ਮਾਸਟਰਸ ਕਰਨ ਜਾਂਦੇ ਹੋ, ਬਟ ਇੱਥੇ ਫਿਨਲੈਂਡ ਦੇ ਵਿੱਚ ਤੁਸੀਂ ਪਲੱਸ 2 ਤੋਂ ਬਾਅਦ ਵੀ ਸਪਾਊਸ ਨਾਲ ਜਾ ਸਕਦੇ ਹੋ, ਵਿਦਆਊਟ ਆਈਲੈਟਸ ਜਾ ਸਕਦੇ ਹੋ। ਤੇ ਜੇ ਆਪਣਾ ਬਜਟ ਘੱਟ ਹੈ, ਆਪਾਂ ਨੁਕਸਾਨ ਨਹੀਂ ਕਰਨਾ ਚਾਹੁੰਦੇ ਘਰਦਿਆਂ ਦਾ ਜਾਂ ਬਹੁਤਾ ਪੈਸਾ ਨਹੀਂ ਲਵਾਉਣਾ ਚਾਹੁੰਦੇ, ਤੇ ਆਪਾਂ ਨੂੰ ਸਾਈਪਰਸ, ਸਿੰਗਾਪੁਰ ਤੋਂ ਵੀ ਵਧੀਆ ਆਪਸ਼ਨ ਹੈ ਲਾਟਵੀਆ Study visa. ਜੀ ਹਾਂ, ਇੱਥੇ ਗੈਪ ਜ਼ਿਆਦਾ ਨਹੀਂ ਚੱਲਦਾ, ਬਸ 2-3 ਸਾਲ ਦਾ ਚੱਲੇਗਾ, ਲੇਕਿਨ ਪਲੱਸ 2 ਸਟੂਡੈਂਟ ਵਿਦਆਊਟ ਆਈਲੈਟਸ ਜਾ ਸਕਦਾ ਹੈ ਜੇ ਉਹਦੇ 60% ਓਵਰਆਲ ਹੈਗੇ ਆ। ਮਾਸਟਰਸ ਲਈ ਬੱਚਾ ਗ੍ਰੈਜੂਏਸ਼ਨ ਤੋਂ ਬਾਅਦ ਜਾ ਸਕਦਾ ਹੈ ਤੇ ਵਿਦਆਊਟ ਆਈਲੈਟਸ ਜਾ ਸਕਦਾ ਹੈ। ਫਿਨਲੈਂਡ, ਲਾਟਵੀਆ ਤੁਹਾਨੂੰ ਦੋਨੋਂ ਦਿੰਦੇ ਨੇ PR total 5 ਸਾਲ ਦੇ ਵਿੱਚ। ਸੋ ਉਹਦੇ ਨਾਲ ਨਾਲ ਕੱਲੀ PR ਉੱਥੇ ਦੀ ਨਹੀਂ ਹੈ, ਹੋਰ 30 ਕੰਟਰੀਆਂ ਵੀ ਇਹਦੇ ਵਿੱਚ ਆਉਂਦੀਆਂ ਨੇ। ਸੋ ਜੇ ਤੁਹਾਡਾ ਬਜਟ ਹੈ ਤਾਂ ਯੂਕੇ ਨੂੰ ਫਸਟ ਪ੍ਰੈਫਰੈਂਸ ਦੇ ਸਕਦੇ ਹੋ, ਥੋੜਾ ਘੱਟ ਬਜਟ ਹੈ ਫਿਨਲੈਂਡ ਨੂੰ ਸੈਕਿੰਡ ਪ੍ਰੈਫਰੈਂਸ ਦੇ ਸਕਦੇ ਹੋ, ਜ਼ਿਆਦਾ ਘੱਟ ਬਜਟ ਹੈ ਤਾਂ ਲਾਟਵੀਆ, ਫਿਰ ਵੀ ਇੱਕ ਸ਼ੈਂਗਨ ਕੰਟਰੀ 'ਚ ਤੁਸੀਂ ਜਾ ਸਕਦੇ ਹੋ। ਪਰ ਇੱਕ ਮੇਰੀ ਬੇਨਤੀ ਹੈ ਕਿ Australia ਦੇ ਫਰਾਡ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ, ਕਿਉਂਕਿ ਬ੍ਰੌਡਵੇ ਤੁਹਾਡਾ ਜਿੱਥੇ ਵੀ ਅਪਲਾਈ ਕਰੇਗਾ ਪ੍ਰੋਫਾਈਲ ਦੇ ਹਿਸਾਬ ਨਾਲ, ਚਾਹੇ ਉਹ Australia ਹੋਵੇ, ਚਾਹੇ ਯੂਕੇ ਹੋਵੇ, ਚਾਹੇ ਫਿਨਲੈਂਡ ਹੋਵੇ, ਚਾਹੇ ਲਾਟਵੀਆ ਹੋਵੇ, ਤੁਸੀਂ ਸਾਰੇ ਪੈਸੇ ਦੇਣੇ ਆ visa ਲੱਗ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਾਲ ਕਰਕੇ ਆਪਣਾ ਭਰਮ ਭੁਲੇਖਾ ਦੂਰ ਕਰੋ। ਪੂਰੀ ਕਨਫਿਊਜ਼ਨ ਦੂਰ ਹੋਣ ਤੋਂ ਬਾਅਦ ਹੀ ਤੁਸੀਂ ਆਪਣੀ ਫਾਈਲ ਲੌਜ ਕਰੋ ਔਰ ਤੁਸੀਂ ਕਿਸੇ ਵੀ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਫਾਈਲ ਲੌਜ ਕਰਾ ਸਕਦੇ ਹੋ। Thank you so much.